ਬਾਕੀ ਸੰਗਤਾਂ ਦੇ ਲੰਗਰ ਤਿਆਰ ਕਰਕੇ ਜਿੱਥੇ ਜਿੱਥੇ ਵੀ ਪਹੁੰਚਾਉਣ ਦੀ ਜ਼ਰੂਰਤ ਹੈ, ਪਹੁੰਚਾ ਰਹੇ ਹਾਂ। ਹੁਣ ਅਸੀਂ ਕਿਸ਼ਤੀ 'ਚ ਜਾ ਰਹੇ ਹਾਂ ਪਿੰਡਾਂ ਦਾ ਜਾਇਜ਼ਾ ਲੈਣ ਵਾਸਤੇ ਤੇ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਆਪਣੀ ਜਾਨ ਮਾਲ ਦੀ ਹਿਫਾਜ਼ਤ ਆਪ ਕਰਨੀ ਪਊਗੀ। ਸੁਰੱਖਿਅਤ ਥਾਵਾਂ ਤੇ ਰਹੋ, ਸੁਖੀ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਹ ਕਿੰਨੇ ਪਿੰਡ ਜਿਹੜੇ ਨੇ ਇਫੈਕਟਡ ਹੋਏ ਨੇ ਇੱਥੇ?
ਘੱਟ ਤੋਂ ਘੱਟ 15 ਤੋਂ 20 ਪਿੰਡ ਨੇ ਜਿਨ੍ਹਾਂ ਦੇ ਵਿੱਚ ਜ਼ਿਆਦਾ ਪਾਣੀ ਹੈ ਜੀ।
ਜੀ, ਤੇ SGPC ਵੱਲੋਂ ਜਿਹੜੀ ਰਾਹਤ ਕਾਰਜ ਚਲਾਏ ਜਾ ਰਹੇ?
ਹਾਂਜੀ, SGPC ਵੱਲੋਂ।
ਜੀ, ਕਿਹੜੇ ਕਿਹੜੇ ਰਾਹਤ ਕਾਰਜ ਜਿਹੜੇ ਇੱਥੇ ਚਲਾਏ ਜਾ ਰਹੇ?
ਲੰਗਰ ਪਾਣੀ ਦਾ, ਪ੍ਰਸ਼ਾਦੇ ਦਾ ਜੀ, ਲੋੜ ਅਨੁਸਾਰ ਦਵਾਈਆਂ ਵੀ ਨੇ ਤੇ ਰਿਹਾਇਸ਼ ਦਾ ਪ੍ਰਬੰਧ ਹੈ।
ਜੀ, ਕਿੰਨੇ ਜਿਹੜੇ ਮੈਂਬਰ ਜਿਹੜੇ ਇੱਥੇ ਨੂੰ ਹੁਣ ਜਾ ਰਹੇ ਨੇ ਤੁਸੀਂ ਪਿੰਡ ਦੇ ਵਿੱਚ?
ਅਸੀਂ ਪੰਜ ਬੰਦੇ ਜੀ।
ਪੰਜ ਮੈਂਬਰ।
ਹਾਂਜੀ।
ਤੇ ਹੋਰ ਕੀ ਕਹਿਣਾ ਚਾਹੁੰਦੇ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜਿਹੜੇ ਘਰਾਂ ਦੇ ਵਿੱਚ ਬੈਠੇ ਨੇ ਜਾਂ ਫਿਰ ਉਹ ਘਰਾਂ ਤੋਂ ਛੱਡ ਕੇ ਜਿਹੜੇ ਬਾਹਰ ਨਹੀਂ ਆਉਣਾ ਚਾਹੁੰਦੇ ਤੇ ਪ੍ਰਸ਼ਾਸਨ ਲਗਾਤਾਰ ਅਪੀਲ ਕਰ ਰਿਹਾ ਕਿ ਆਪਣੇ ਘਰਾਂ ਤੋਂ ਜਿਹੜਾ ਛੱਡ ਕੇ ਬਾਹਰ ਆਇਆ ਜਾਵੇ, ਉਹਨਾਂ ਨੂੰ ਕੀ ਅਪੀਲ ਕਰਨਾ?
ਅਸੀਂ ਤੇ ਕਹਿੰਦੇ ਹਾਂ ਵੀ ਪ੍ਰਸ਼ਾਸਨ ਦੀ ਮੰਨ ਲੈਣੀ ਚਾਹੀਦੀ ਆ, ਆ ਜਾਣਾ ਚਾਹੀਦਾ ਆ, ਪਰੰਤੂ ਅਸੀਂ DC ਸਾਹਿਬ ਨੂੰ ਬੇਨਤੀ ਕਰਦੇ ਆ ਵੀ ਗੁਰਦੁਆਰਾ ਸਾਹਿਬ ਵਾਸਤੇ ਕਿਸ਼ਤੀ ਦਾ ਪ੍ਰਬੰਧ ਕੀਤਾ ਜਾਵੇ, ਜਿਹੜੇ ਲੋਕ ਆਪਣੇ ਘਰਾਂ ਦੇ ਵਿੱਚ ਫਸੇ ਨੇ ਉਹਨਾਂ ਤੱਕ ਲੰਗਰ ਪਾਣੀ ਪਹੁੰਚਾਇਆ ਜਾਵੇ ਜੀ। ਇਹ ਤੁਹਾਡੇ ਦੇ ਜ਼ਰੀਏ ਆਪਾਂ ਕਹਿਣਾ ਚਾਹੁੰਦੇ ਹਾਂ।
ਤੇ ਸਵੇਰ ਦੀ ਅਜੇ ਤੱਕ ਕੋਈ ਬਲਕਿ ਕਿਸ਼ਤੀ ਵਗੈਰਾ ਨਹੀਂ ਮੁਹੱਈਆ ਕਰਾਈ ਗਈ?
ਕਿਸ਼ਤੀ ਆਪਾਂ ਨੂੰ ਹੁਣ ਮਿਲੀ ਆ ਜੀ। ਹਾਂਜੀ, ਹੁਣ ਆਪਾਂ ਲੰਗਰ ਲੈਣ ਜਾ ਰਹੇ ਹਾਂ।
ਤੁਸੀਂ ਹੁਣ ਚੱਲੇ ਹੋ?
ਹਾਂਜੀ।
ਬਿਲਕੁਲ ਜੀ, ਇਹ SGPC।